ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਹਾਂ, ਆਪਾਂ ਬਣਾਵਾਂਗੇ ਪੰਜੀਰੀ। ਮੈਂ ਡੇਢ ਕਿਲੋ ਘਿਓ ਲੈ ਲਿਆ, ਦੋ ਕਿਲੋ ਆਟਾ ਪਾਉਂਗੇ ਵਿੱਚ, ਡੇਢ ਕਿਲੋ ਖੰਡ, ਦੇਸੀ ਖੰਡ। ਘਿਓ ਆਪਾਂ ਪੂਰਾ ਕਾੜ ਲੈਂਦੇ ਹਾਂ, ਫਿਰ ਆਪਾਂ ਪਾਵਾਂਗੇ ਆਟਾ। ਆਪਾਂ ਅੱਜ ਚੁੱਲ੍ਹੇ 'ਤੇ ਬਣਾਵਾਂਗੇ ਜੀ, ਹੌਲੀ ਹੌਲੀ, ਮਤਲਬ ਘੱਟ ਸੇਕ ਨਾਲ। ਹਾਂਜੀ, ਘਿਓ ਹੋ ਗਿਆ ਆਪਣਾ ਗਰਮ, ਹੁਣ ਆਪਾਂ ਪਾਵਾਂਗੇ ਆਟਾ। ਇਹ ਆਟਾ ਮੇਰਾ ਪਹਿਲਾਂ ਤੋਂ ਮਿਣ ਕੇ ਰੱਖਿਆ ਹੋਇਆ ਦੋ ਕਿਲੋ। ਠੀਕ ਆ ਜੀ, ਇਹਨੂੰ ਆਪਾਂ ਥੋੜ੍ਹੇ ਥੋੜ੍ਹੇ ਸੇਕ 'ਤੇ ਹੌਲੀ ਹੌਲੀ ਬਰਾਊਨ ਹੋਣ ਤੱਕ ਬਣਾਵਾਂਗੇ। ਅਤੇ ਇਹ ਮੈਂ ਇਹਦੇ 'ਚ ਕੁਛ ਨਹੀਂ ਪਾਉਣਾ ਜੀ, ਕੋਈ ਡਰਾਈ ਫਰੂਟ ਵਗੈਰਾ ਕੁਛ ਨਹੀਂ ਪਾਉਣਾ, ਇਹ ਸਿੰਪਲ ਬਣਾਵਾਂਗੇ, ਬਿਲਕੁਲ ਸਿੰਪਲ। ਹਾਂਜੀ, ਦੇਖੋ ਆਪਣੇ ਆਟੇ ਦਾ ਰੰਗ ਬਦਲਦਾ ਜਾਂਦਾ ਹੈ। ਇਹਨੂੰ ਆਪਾਂ ਪੂਰਾ ਬਰਾਊਨ ਹੋਣ ਤੱਕ ਭੁੰਨਾਂਗੇ, ਬਹੁਤ ਘੱਟ ਸੇਕ 'ਤੇ। ਮਤਲਬ ਇਹਨੂੰ ਭੁੰਨਣ ਨੂੰ ਬਹੁਤ ਟਾਈਮ ਲੱਗ ਜਾਂਦਾ ਜੀ, ਜਿਵੇਂ ਅੱਧਾ ਪੌਣਾ ਘੰਟਾ, ਕਿਉਂਕਿ ਜੇ ਜ਼ਿਆਦਾ ਤੇਜ਼ ਅੱਗ ਕਰਾਂਗੇ ਤਾਂ ਇਹ ਵਧੀਆ ਨਹੀਂ ਬਣਨੀ। ਹਾਂਜੀ, ਮੈਨੂੰ ਪਹਿਲੀ ਕੜਾਹੀ ਛੋਟੀ ਲੱਗੀ ਜੀ, ਉਹਦੇ 'ਚ ਮੇਰੇ ਤੋਂ ਹਿੱਲ ਨਹੀਂ ਰਿਹਾ ਸੀਗਾ ਅਤੇ ਮੈਂ ਹੁਣ ਕੜਾਹੀ ਬਦਲ ਰਹੀ ਹਾਂ। ਤੇ ਹੁਣ ਮੈਂ ਵੱਡੀ 'ਚ ਪਾ ਲਿਆ, ਆਰਾਮ ਨਾਲ ਹਿੱਲ ਜੂਗਾ ਅਤੇ ਆਰਾਮ ਨਾਲ ਬਣ ਛੋਟੀ ਸੀਗੀ, ਮਤਲਬ ਬਾਹਰ ਨਿਕਲ ਰਹੀ ਸੀ। ਹਾਂਜੀ, ਆਪਣਾ ਪੰਜੀਰੀ ਦਾ ਆਟਾ ਹੋ ਗਿਆ ਬਰਾਊਨ ਪੂਰਾ। ਹੁਣ ਇਹਨੂੰ ਆਪਾਂ ਥੱਲੇ ਲਾ ਲਵਾਂਗੇ, ਥੱਲੇ ਲਾ ਕੇ ਫਿਰ ਖੰਡ ਮਿਲਾਵਾਂਗੇ। ਹਾਂਜੀ, ਆਪਣੀ ਪੰਜੀਰੀ ਦਾ ਆਟਾ ਬਣ ਕੇ ਪੂਰਾ ਹੋ ਗਿਆ ਤਿਆਰ, ਆਪਾਂ ਥੱਲੇ ਲਾ ਲਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਖੰਡ। ਖੰਡ ਮੈਂ ਸਾਫ਼ ਕਰਕੇ ਰੱਖੀ ਹੋਈ ਹੈ ਅਤੇ ਇਹਦੇ 'ਚ ਮਿਲਾ ਲਵਾਂਗੇ। ਡੇਢ ਕਿਲੋ ਘਿਓ ਹੈ, ਦੋ ਕਿਲੋ ਆਟਾ ਅਤੇ ਡੇਢ ਕਿਲੋ ਹੀ ਮੈਂ ਖੰਡ ਪਾਈ ਹੈ। ਠੀਕ ਹੈ ਜੀ, ਹੁਣ ਇਹਨੂੰ ਪੂਰੀ ਮਿਲਾ ਲਵਾਂਗੇ। ਹਾਂਜੀ, ਪੰਜੀਰੀ ਬਣ ਕੇ ਹੋ ਗਈ ਆਪਣੀ ਤਿਆਰ, ਖੰਡ ਮਿਲ ਗਈ ਅਤੇ ਬਹੁਤ ਵਧੀਆ ਬਣ ਗਈ। ਠੀਕ ਆ ਜੀ, ਓਕੇ, ਬਾਏ ਬਾਏ।